ਸ਼ਾਨ ਆ, ਉਹਦੀ ਬਰਕਤ ਆ, ਉਹਦੀ ਕਲਾ ਆ, ਉਹ ਕਿਹਨੂੰ ਚੁਣ ਲੈਂਦਾ, ਕਿਹੜਾ ਕੰਮ ਕਿਹਦੇ ਤੋਂ ਕਰਾਉਣਾ। ਤੇ ਉਹਦੀ ਪੜ੍ਹਾਈ ਸਾਹਿਬੇ ਕਮਾਲ ਸਮੇਂ ਅਠਾਰਾਂ ਭਾਸ਼ਾ ਜਿਹੜੀਆਂ ਸੀ ਪ੍ਰਸਿੱਧ ਸੀ, ਖੇਤਰੀ ਭਾਸ਼ਾ ਬਵੰਜਾ ਸੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਅਠਾਰਾਂ ਵੀ ਜਾਣਦੇ ਸੀ, ਬਵੰਜਾ ਵੀ ਜਾਣਦੇ ਸੀ। ਆਪਾਂ ਇਹਨਾਂ ਗੱਲਾਂ ਨੂੰ ਸ਼ਕਤੀ ਦੀ ਗੱਲ ਲੈ ਕੇ ਪਰਾਂ ਕਰ ਦਿੰਦੇ ਹਾਂ, ਉਹਨਾਂ ਦਾ ਜ਼ਮੀਨੀ ਪੱਧਰ ਜਿਊਣਾ ਨਹੀਂ ਦੇਖਦੇ। ਦੋ ਫੱਟੀਆਂ, ਫੱਟੀ ਸ਼ਬਦ ਆਪਾਂ ਸਕੂਲਾਂ 'ਚ ਲਿਖੀ ਜਾਂਦੇ ਸੀ, ਗੁਰੂ ਗ੍ਰੰਥ ਸਾਹਿਬ 'ਚ ਪੱਟੀ ਸ਼ਬਦ ਆ, ਪੱਟੀ ਤੇ ਫੱਟੀ ਇੱਕੋ ਹੀ ਸ਼ਬਦ ਆ। ਦੋ ਫੱਟੀਆਂ ਗੁਰੂ ਗ੍ਰੰਥ ਸਾਹਿਬ 'ਚ ਲਿਖੀਆਂ ਹੋਈਆਂ, ਇੱਕ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਦੀ, ਇੱਕ ਗੁਰੂ ਨਾਨਕ ਮਹਾਰਾਜ ਦੀ। ਮੈਂ ਇੱਥੇ ਸਮਾਪਤੀ ਕਰਦੇ ਹਾਂ ਗੱਲ ਕਹਿ ਕੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਜਿਹੜੀ ਪੱਟੀ ਲਿਖੀ ਊੜੇ ਐੜੇ ਤੇ, ਔਰ ਆਪਣੀਆਂ ਸਾਰੀਆਂ ਗੁਰੂ ਨਾਨਕ ਮਹਾਰਾਜ ਦੇ ਜਨਮ ਸਾਖੀਆਂ ਕਲੀਅਰ ਕਰ ਜਾਂਦੀਆਂ। ਕਿੰਨੀ ਉਮਰ 'ਚ? ਸੱਤ ਸਾਲ ਦੀ ਉਮਰ 'ਚ। ਸੱਤ ਸਾਲ ਦੀ ਉਮਰ 'ਚ ਲਿਖੀ ਹੋਈ ਪੱਟੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ।